zindabad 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 ਉਤੇ ਜਦੋਂ ਤੋਂ ਲੋਕ ਸਭਾ ਚੋਣਾਂ ਦਾ ਆਰੰਭ ਹੋਇਆ ਉਦੋਂ ਤੋਂ ਹਰ ਸੂਬੇ ਵਿੱਚ ਉਹਦਾ ਵਿਰੋਧ ਕੀਤਾ ਗਿਆ ਭਾਜਪਾ ਦਾ ਤੇ ਹੁਣ ਪੰਜਾਬ ਦੀ ਇਲੈਕਸ਼ਨ ਪਹਿਲੀ ਤਰੀਕ ਨੂੰ ਹੈ ਇਸ ਕਰਕੇ ਬੜੇ ਜ਼ੋਰਦਾਰ ਤਰੀਕੇ ਨਾਲ ਸਾਰੇ ਪੰਜਾਬ ਵਿੱਚ ਇਹਦਾ ਵਿਰੋਧ ਕੀਤਾ ਜਾ ਰਿਹਾ ਅੱਜ ਅਸੀਂ ਇੱਥੇ ਐਲਾਨ ਕੀਤਾ ਹੈ ਕਿ ਪ੍ਰਧਾਨ ਮੰਤਰੀ ਆ ਰਿਹਾ ਉਹਦੀ ਉਹਦੀਆਂ ਪਾਲਿਸੀਆਂ ਪ੍ਰੋ ਕਾਰਪੋਰੇਟ ਨੇ ਉਹ ਕਾਣਾशाही ਵਤੀਰਾ ਉਹਦਾ ਇਸ ਲਈ ਦੁਨੀਆ ਦੇਖ ਰਹੀ ਹੈ ਵੀ ਕਿ ਨਵੇਂ ਜੰਮੇ ਤਾਨਾਸ਼ਾਹ ਨੂੰ ਹਿੰਦੁਸਤਾਨ ਦੇ ਲੋਕ ਕਿੱਦਾਂ ਦਾ ਸਮਰਥਨ ਦਿੰਦੇ ਨੇ ਤੇ ਅਸੀਂ ਫੈਸਲਾ ਕੀਤਾ ਵੀ ਜਦੋਂ ਪੰਜਾਬ ਚ ਆਏਗਾ ਅਸੀਂ ਸ਼ਾਂਤਮਈ ਤਰੀਕੇ ਨਾਲ ਕਾਲੇ ਝੰਡੇ ਦਿਖਾ ਕੇ ਉਹਦਾ ਵਿਰੋਧ ਕਰਾਂਗੇ ਜੀ ਤੇ ਇਸ ਤੋਂ ਬਿਨਾ ਜਿੱਥੇ ਭਾਜਪਾ ਦੇ ਉਮੀਦਵਾਰ ਖੜੇ ਆ ਸਾਰੇ ਜੀ ਉੱਥੇ ਪਿੰਡਾਂ ਦੇ ਵਿੱਚ ਵੀ ਨੇ ਹੁਣ ਤਾਂ ਪ੍ਰਧਾਨ ਮੰਤਰੀ ਤਿੰਨ ਦਿਨ ਰਹਿਣਾ ਇਸ ਰੋਲ ਉਹਦਾ ਉਹਦਾ ਵਿਰੋਧ ਹੋਈ ਜਾਣਾ ਹੈ ਇਹ ਤਾਂ ਤਾਂ ਜਿਵੇਂ ਪਹਿਲਾਂ ਵਿਰੋਧ ਕਰਦੇ ਨੇ ਉਹ ਕਰਦੇ ਨੇ ਔਰ ਇੱਕ ਮੈਂ ਅਪੀਲ ਕਰਾਂਗਾ ਸਾਰੇ ਸਾਡੇ ਕਾਟਰ ਨੂੰ ਸਾਰੇ ਕਿਸਾਨਾਂ ਨੂੰ ਵੀ ਹੁਣ ਜਾ ਕੇ ਫੀਲਡ ਵਿੱਚ ਆਪਣੇ ਬੂਥ ਲੈਵਲ ਤੱਕ ਵੀ ਅਪਰੋਚ ਕਰਨ ਦੀ ਕੋਸ਼ਿਸ਼ ਹੈ ਤਾਂ ਕਿ ਪਾਸਾ ਜਿਹੜਾ ਹਸਰਾ ਯਾਜ ਤੇ ਬਿੱਟੂ ਜਿਹੜੇ ਗਲਤ ਭਾਸ਼ਾ ਯੂਜ਼ ਕਰ ਰਹੇ ਆ ਇਹਦਾ ਮਤਲਬ ਇਹ ਹੈ ਵੀ ਉਹਨਾਂ ਨੂੰ ਤਕਲੀਫ ਹੋਈ ਹੈ ਇਸ ਮੋਰਚੇ ਦੀ ਉਹ ਭੜਕੇ ਹੋਏ ਆ ਅਸੀਂ ਉਹਨਾਂ ਦੀ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਰਾਜਵੰਦ ਸਾਹਿਬ ਇਹ ਨਹੀਂ ਕਿਹਾ ਕਿ ਕਿਸਾਨ ਮੋਰਚਾ ਜੀ ਇੱਥੇ ਕੋਈ ਇਕਜੁੱਟ ਨਹੀਂ ਹੈਗਾ ਹਾਂ ਜੀ ਸਨ ਯਕਤ ਕਿਸਾਨ ਮੋਰਚਾ ਐਸੀ ਕੋਈ ਗੱਲ ਨਹੀਂ ਸਾਰੇ ਇੱਕ ਇੱਕੋ ਮੰਗਾਂ ਲਈ ਲੜ ਰਹੇ ਨੇ ਔਰ ਇਕੱਠੇ ਲੜਦੇ ਕਰ ਲਈਏ ਇੱਕ ਸਾਥ ਨੂੰ ਕਰੋ ਰਾਜੀਵਾਲ ਸਾਹਿਬ ਲੰਬੇ ਸਮੇਂ ਤੋਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੰਘਰਸ਼ ਚੱਲਦਾ ਪਿਆ ਹੈ ਸਰਕਾਰ ਵੀ ਬਦਲ ਲਈ ਜੋਰ ਲਾ ਰਹੇ ਕਿਸ ਤਰ੍ਹਾਂ ਲੱਗਦਾ ਹੈ ਵੀ ਨੇੜੇ ਭਿੱਖ ਚ ਕਿਸਾਨੀ ਦੇ ਮੁੱਦੇ ਮਸਲੇ ਹੱਲ ਹੁੰਦੇ ਲੱਗਦੇ ਆ ਦੇਖੋ ਇਹ ਸਰਕਾਰ ਤੋਂ ਛਟਕਾਰਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਨੂੰ ਅਸੀਂ ਟੈਸਟ ਕਰ ਚੁੱਕੇ ਹਾਂ 10 ਸਾਲ ਇਹਦੀਆਂ ਸਾਰੀਆਂ ਪਾਲਿਸਿਜ਼ ਪ੍ਰੋ ਕਾਰਪੋਰੇਟ ਨਹੀਂ ਹੈ ਇੱਕ ਇੱਕ ਕਰਕੇ ਸਾਰੇ ادارے ਇਹਨਾਂ ਨੇ ਕਾਰਪੋਰੇਟ ਹਾਊਸਿੰਗ ਬੇਚਦੇ ਰੇਲਵੇਜ਼ ਕਾਰਪੋਰੇਟ ਨੂੰ ਦੇਤੀ ਕੋਲਾ ਕਾਰਪੋਰੇਟ ਨੂੰ ਦਿੰਦਾ ਕਮਿਊਨੀਕੇਸ਼ਨ ਕਾਰਪੋਰੇਟ ਨੂੰ ਦਿੰਦਾ ਬੰਦਰਗਾਹਾਂ 에어ਪੋਰਟ ਸਭ ਕੁਝ ਕਾਰਪੋਰੇਟ ਨੂੰ ਦਿੰਦਾ ਔਰ ਦੇਈ ਜਾ ਰਹੇ ਨੇ ਔਰ ਇਹ ਤੋਂ ਵੀ ਅਗਲੀ ਗੱਲ ਹੈ ਕਿ ਜਦੋਂ ਬੀਜੇਪੀ ਵਾਲੇ ਦਾਅਵੇ ਕਰਦੇ ਨੇ ਅਸੀਂ ਜੀ ਕਿਸਾਨਾਂ ਦਾ ਇਹ ਕਰਤਾ ਮੈਨੂੰ ਅਫਸੋਸ ਹੁੰਦਾ ਹੈ ਬਈ 16 ਲੱਖ ਕਰੋੜ ਰੁਪਇਆ ਇਹਨਾਂ ਨੇ ਕਾਰਪੋਰੇਟ ਹਾਊਸਿਸ ਦਾ ਤਾਂ ਮaaf ਕਰਤਾ ਕਿਸਾਨਾਂ ਔਰ ਮਜ਼ਦੂਰਾਂ ਵਾਸਤੇ ਇਹਨਾਂ ਕੋਲ ਕੋਈ ਪੈਸਾ ਨਹੀਂ ਇਤੋਂ ਵੀ ਇੱਕ ਹੋਰ ਬੜੀ ਮਜ਼ੇਦਾਰ ਗੱਲ ਹੈ ਜਦੋਂ ਇਹ ਕਹਿੰਦੇ ਆ ਵੀ 32000 ਕਰੋੜ ਰੁਪਏ ਦੀ ਸੇਲ ਪ੍ਰਾਈਸ ਸੀ ਸਾਡੇ ਆਉਣ ਤੋਂ ਪਹਿਲਾਂ ਕਣਕ ਚੋਣੇ ਦੀ 70000 ਕਰੋੜ ਦੀ ਹੋ ਗਈ। ਉਹ ਇਹ ਨਹੀਂ ਦੱਸਦੇ ਵੀ ਅਸੀਂ A2+FL ਨਾਲ ਪਾ ਦਿੱਤਾ ਹੈ C2+50% ਦਾ ਉਹਨਾਂ ਦਾ ਵਾਅਦਾ ਸੀ ਜੇ ਉਹਦੇ ਨਾਲ ਵਰਕਆਊਟ ਕਰੀਏ ਤਾਂ ਸਿਰਫ ਆ ਜਿਹੜਾ ਪਿਛਲਾ ਸਾਲ ਲੰਘ ਕੇ ਗਿਆ ਇਹਦੇ 'ਚ 3000 ਕਰੋੜ ਰੁਪਏ ਸਾਡਾ ਰਗੜ ਗਏ। ਔਰ ਫਿਰ ਪਿਛਲੇ 10 ਸਾਲਾਂ ਵਿੱਚ ਕਿੰਨਾ ਘਾਟਾ ਪਾ ਕੇ ਉਹ ਅਲੱਗ ਇਹ ਤੋਂ ਬਿਨਾ ਉਹ ਇਹ ਨਹੀਂ ਦੱਸਦੇ। ਪੇਛ ਇਨਾਂ ਦੇ ਆਉਣ ਤੋਂ ਪਹਿਲਾਂ ਖੇਤੀ ਦੀ ਕਿਸੇ ਇਨਪੁਟ ਦੇ ਉੱਤੇ ਕੋਈ GST ਟੈਕਸ ਨਹੀਂ ਸੀ ਹੁੰਦਾ ਇਹਨਾਂ ਨੇ ਪਹਿਲਾਂ 4% ਲਾਇਆ ਹੁਣ 28% ਟੈਕਸ ਕਰਤਾ ਇਹ ਇਹ ਨਹੀਂ ਦੱਸਦੇ ਬੀਜ਼ਨਰ ਪੈਟਰੋਲ ਦੇ ਉੱਤੇ ਇਹਨਾਂ ਨੇ ਸਾਰੇ ਲੋਕਾਂ ਦਾ ਕੰਜੂਮਰ ਕੱਢ ਕੇ 30 ਲੱਖ ਕਰੋੜ ਰੁਪਇਆ ਇਕੱਠਾ ਕੀਤਾ ਇਹ ਇਹ ਨਹੀਂ ਦੱਸਦੇ ਵੀ 55 ਰੁਪਏ ਰੀਜਨ ਦਾ ਹੁੰਦਾ ਸੀ ਉਹਨਾਂ 87 ਰੁਪਏ ਇਹ ਗੱਲਾਂ ਨਹੀਂ ਇਹ ਕਰਨਗੇ ਇਹ ਹਿੰਦੂ ਮੁਸਲਮ ਕਰਨਗੇ ਲੋਕਾਂ ਨੂੰ ਬਹਿਕਾਉਣਗੇ ਜਾਤ ਪਾਤ ਦੀ ਰਾਜਨੀਤੀ ਕਰਨਗੇ ਇਹੋ ਜਿਹੇ ਲੋਕ ਦੇਸ਼ ਦੇ ਹਿੱਤ ਵਿੱਚ ਕਦੇ ਹੋ ਨਹੀਂ ਸਕਦੇ ਇਹ ਦੇਸ਼ ਸੈਕੂਲਰ ਦੇਸ਼ ਹੈ ਅੱਜ ਸਾਰੀ ਦੁਨੀਆ ਇਸੇ ਕਰਕੇ ਦੇਖ ਰਹੀ ਹੈ ਵੀ ਲੋਕ ਕੀ ਫੈਸਲਾ ਦਿੰਦੇ ਆ ਔਰ ਸਾਨੂੰ ਯਕੀਨ ਹੈ ਕਿ ਮੋਦੀ ਤੋਂ ਲੋਕਾਂ ਨੇ ਛੁਟਕਾਰਾ ਪਾ ਲਿਆ ਕਿਸ ਨਿਹਾਨ ਦੇ ਤੋ ਕੱਟਣਾ ਥੋੜੀ ਤਸੱਲੀ ਆ ਹਾਂਜੀ ਹਾਂਜੀ ਬਾਅਦ ਪੱਤਰਕਾਰਾਂ ਦੀ ਤਸੱਲੀ ਆ ਫੇਰ ਕੱਟ ਦੀ ਸਾਨੂੰ ਵੀ ਹਜੇ ਤੱਕ ਅੱਧਾ ਪਿੱਛੇ ਖੜਾ ਹੈ ਚਾਹ ਦੁਗਣਾ ਹੋ ਜਾਂਦਾ ਇਹਨਾਂ ਕੰਮ ਹਾਂਜੀ ਹਾਂਜੀ ਅੱਜ ਦਾ ਜਿਹੜੀ ਇਹ ਜਗਰਾਉਂ ਦੇ ਵਿੱਚ ਵੱਡੀ ਮਹਾਪੰਚਾਇਤ ਹੋਈ ਆ ਇਹਦੇ ਜਿਹੜਾ ਮਕਸਦ ਸੀ ਉਹ ਸੀਗਾ ਬੀਜੇਪੀ ਬੀਜੇਪੀ ਹਰਾਓ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਇਹ ਤਿੰਨੇ ਚੀਜ਼ਾਂ ਰਲਦੀਆਂ ਤੁਸੀਂ ਪੜੇ ਲਿਖੇ ਬੰਦੇ ਤੁਹਾਨੂੰ ਪਤਾ ਵੀ ਇਹ ਲੜੀ ਨਾਲ ਲੜੀ ਜੁੜਦੀ ਆ ਬੀਜਪੀ ਨੂੰ ਹਰਾਉਦਾ ਸੀ ਨਾਰਾ ਇਹ ਦਿੰਨੇ ਆ ਵੀ ਇਹਨਾਂ ਨੇ ਮੁਕਾਬਲੇ ਜਿਹੜਾ ਕੋਈ ਜਿੱਤਣ ਵਾਲਾ ਹੈ ਉਹ ਜਿੱਤਣ ਵਾਲੇ ਨੂੰ ਵੋਟ ਪਾ ਦਿਓ ਐਮਪੀ ਉਹ ਬਣ ਜਾਣਗੇ ਉਦੋਂ ਤਾਂ ਸਾਰੇ ਹੀ ਕਹਿੰਦੇ ਅਸੀਂ ਚੰਗੇ ਆ ਪਰ ਲੋਕ ਆਪਦੇ ਇਲਾਕੇ 'ਚ ਦੇਖਣ ਵੀ ਜਿੱਤਣ ਵਾਲਾ ਕਿਹੜਾ ਫੇਰ ਭਾਜਪਾ ਦਾ ਵਿਰੋਧ ਹੋਊਗਾ ਦੂਜਾ ਉਹਦੇ ਤੇ ਜਦੋਂ ਅਸੀਂ ਲੋਕਾਂ ਨੂੰ ਸੱਦਾ ਦਿੱਤਾ ਪਿੰਡਾਂ ਦੇ ਵਿੱਚ ਤਿਆਰੀ ਕਰੀ ਹੈ ਉਦੋਂ ਸਾਨੂੰ ਜੋ ਮਹਿਸੂਸ ਹੁੰਦਾ ਸੀ ਭਾਵੇਂ ਗਰਮੀ ਬਹੁਤ ਸੀ ਮੈਂ ਆਪ ਖੁਦ ਦੋ ਦਿਨ ਡਿੱਗਿਆ ਰਿਹਾ ਤਿਆਰੀ ਕਰਾਉਂਦੇ ਜਿਹੜਾ ਜਨਤਾ ਨੇ ਅੱਜ ਸਾਡਾ ਸਾਥ ਦਿੱਤਾ ਹੈ ਉਦੇ ਨਾਲ ਸਾਡਾ ਫੇਰ ਮਤਲਬ ਬਜ਼ੁਰਗਾਂ ਦਾ ਖੂਨ ਵਧ ਗਿਆ ਖਾਸ ਕਰਕੇ ਨੌਜਵਾਨ ਪੀੜ੍ਹੀ ਜਿੰਨੀ ਇਹਦੇ ਵਿੱਚ ਆਈ ਹੈ ਤੇ ਅਗਲਾ ਸਾਡਾ ਜਿਹੜਾ ਪ੍ਰੋਗਰਾਮ ਹੈ 23 ਤਰੀਕ ਤੋਂ ਮੋਦੀ ਸਾਹਿਬ ਪੰਜਾਬ ਚ ਪਧਾਰ ਰਹੇ ਸਾਨੂੰ ਵੀ ਪਹਿਲਾਂ ਪਤਾ ਸੀ ਵੀ ਜਦੋਂ ਪੰਜਾਬ ਪਿੱਛੇ ਰੱਖਿਆ ਹੈ ਚੋਣਾਂ ਦੇ ਵਿੱਚ ਫਿਰ ਸਾਰੀ ਭਾਜਪਾ ਲਿਆ ਕੇ ਦਿਖਾਉਣਗੇ ਲੋਕਾਂ ਨੂੰ ਕਹਿਣਗੇ ਅਸੀਂ ਬਹੁਤ ਤਕੜੇ ਆ ਪਰ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਅਸੀਂ ਇਹ ਜੇ ਮੁਕਾਬਲੇ ਕਰਦੇ ਰਹੇ ਆ ਸਾਡਾ ਜਨਤਾ ਨੂੰ ਅਪੀਲ ਆ ਇਹ ਵੀ ਸ਼ਾਂਤਮਈ ਰੱਖਣਾ ਉਹ ਸ਼ਾਂਤਮਈ ਨੂੰ ਬੁਗਾੜਨਾ ਚਾਹੁੰਦੇ ਆ ਸਾਡੇ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਵੀ ਬੇਨਤੀ ਹੈ ਵਿਰੋਧ ਕਰੋ ਕਾਲੇ ਝੰਡਿਆਂ ਨਾਲ ਸਵਾਲ ਕਰੋ ਉਹਨਾਂ ਨੂੰ ਪਰ ਆਪਾਂ ਹੱਥੋਂ ਪਾਈ ਨਹੀਂ ਕਿਸੇ ਨਾਲ ਵੀ ਹੋਣਾ ਇਹਨਾਂ ਨਾਲ ਪ੍ਰਸ਼ਾਸਨ ਨਾਲ ਨਾ ਮਤਲਬ ਉਹਨਾਂ ਦੇ ਵਰਕਰਾਂ ਨਾਲ ਉਹ ਆਪਦੇ ਵਰਕਰਾਂ ਨੂੰ ਭੜਕਾਉਣਗੇ ਆਪਾਂ ਸਿਆਣਪ ਦਿਖਾਉਣੀ ਆ ਆਪਾਂ ਸ਼ਾਂਤਮਈ ਰੱਖ ਕੇ ਹੀ ਪਹਿਲਾਂ ਜਿਵੇਂ ਦਿੱਲੀ 'ਚ ਇਹਨਾਂ ਦੀ ਇੱਕ ਸਾਲ ਰੱਖ ਕੇ ਆਪਾਂ ਪੂਛ ਦੱਬੀ ਰੱਖੀ ਆ ਸਾਡੀ ਸ਼ਾਂਤੀ ਨੇ ਉਹਨਾਂ ਨੂੰ ਹਰਾਤਾ ਸਾਨੂੰ ਜਿਤਾਤਾ ਤੇ ਹੁਣ ਵੀ ਅਸੀਂ ਸ਼ਾਂਤੀ ਨਾਲ ਜਿੱਤਾਂਗੇ ਕਿਉਂਕਿ ਜਿਤਾਉਣਾ ਤਾਂ ਲੋਕਾਂ ਦਾ ਜਿਹੜਾ ਕੱਠ ਲੋਹੇ ਦੀ ਲੱਠਾ ਹੈ ਜਿਤਾਉਣਾ ਤਾਂ ਇਹ ਨੇ ਆ ਇਹਨੂੰ ਸ਼ਾਂਤੀ ਦੀ ਲੋੜ ਆ ਨਹੀਂ ਇਹ ਕੱਟ ਟੁੱਟ ਜਾਂਦੇ ਆ ਇਹਨਾਂ ਕੋਲ ਉਮੀਦ ਸੀ ਉਹਦੇ ਤੋਂ ਵੀ ਵੱਧ ਕੱਟ ਹੋਇਆ ਅਸੀਂ ਧੰਨਵਾਦ ਕਰਦੇ ਆਂ ਕਿਸਾਨਾਂ ਦਾ ਮਜ਼ਦੂਰਾਂ ਦਾ ਬੀਬੀਆਂ ਦਾ ਜਿਨ੍ਹਾਂ ਨੇ 70-80 ਹਜ਼ਾਰ ਬੰਦਾ ਜਿਹੜਾ ਸਾਡਾ ਸਸਾਸੀ 50 ਹਜ਼ਾਰ ਦੀ ਲਾਈ ਸੀ ਇੱਥੇ ਆਇਆ ਅਜੇ ਵੀ ਦੇਖੋ ਤੁਸੀਂ ਜਥਿਆਂ ਦੇ ਵਿੱਚ ਲੋਕ ਆ ਰਹੇ ਆ ਜਾਮ ਲੱਗੇ ਹੋਏ ਨੇ ਇਹ ਵਿਰੋਧ ਆ ਆਪਾਜਪਾ ਦਾ ਲੋਕ ਦੁਖੀ ਹੋ ਕੇ ਆ ਰਹੇ ਆ ਕਿਉਂਕਿ ਪਹਿਲੀ ਵਾਰ ਗੱਲ ਹੋਈ ਆ ਵੀ ਜਦ ਕੋਈ ਇਲੈਕਸ਼ਨ ਲੜਦੇ ਹੋਣ ਤਾ ਕੈਂਡੀਡੇਟ ਸਾਰਿਆਂ ਤੋਂ ਹੱਥ ਜੋੜ ਕੇ ਵੋਟ ਮੰਗਦਾ ਬੜੀ ਨਿਮਰਤਾ ਨਾਲ ਤੁਸੀਂ ਫੋਟੋਆਂ ਵੀ ਦੇਖੀਆਂ ਹੋਣਗੀਆਂ ਪਰ ਇਹ ਤਾਂ ਗੁੰਡਾਗਰਦੀ ਕਰਨ ਤੇ ਉੱtre ਆਏ ਨੇ ਭਾਜਪਾ ਵਾਲੇ ਇਹ ਤਾਂ ਕਹਿੰਦੇ ਸੀ ਜੁੱਤੀਆਂ ਮਾਰਾਂਗੇ ਇਹ ਡਿਬਰੂਗੜ੍ਹ ਭੇਜਦੇ ਆ ਇਹ ਡਿਬਰੂਗੜ੍ਹ ਭੇਜਦੇ ਆ ਇਸ ਤਰ੍ਹਾਂ ਪੰਜਾਬੀ ਡਰਨ ਵਾਲੇ ਨਹੀਂ ਤੇ ਅੱਗੇ ਤਾਂ ਅਸੀਂ 2% ਨਿਰਦੇਸ਼ ਯਾਦ ਕਰਾਤਾ ਅਸੀਂ ਗੁਰੂ ਗੋਬਿੰਦ ਸਿੰਘ ਦੀ ਇਲਾਜਾਂ ਅਸੀਂ ਭਗ ਸਿੰਘ ਤੇ ਜਾਏ ਹੋਏ ਆ ਇਸ ਲਈ ਸਾਨੂੰ ਇਹ ਜੀਆਂ ਧਮਕੀਆਂ ਗਿੱਦੜ ਧਮਕੀਆਂ ਤੋਂ ਅਸੀਂ ਨਹੀਂ ਡਰਾਂਗੇ ਤੇ ਲੋਕ ਇਹਨਾਂ ਨੂੰ ਇੱਕ ਤਰੀਕ ਨੂੰ ਸਬਕ ਸਿਖਾਉਣਗੇ ਦੂਸਰਾ ਜਿਹੜਾ ਪ੍ਰਧਾਨ ਮੰਤਰੀ ਮੋਦੀ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਆ ਉਹਨਾਂ ਨੇ 10 ਸਾਲ ਦੇ ਵਿੱਚ ਲੋੜ ਹੀ ਨਹੀਂ ਸਮਝੀ ਕਿਸਾਨਾਂ ਨੂੰ ਸੱਦ ਕੇ ਕੋਈ ਗੱਲਬਾਤ ਕਰਾਂ ਕੋਈ ਇਹਨਾਂ ਦਾ ਮਸਲਾ ਹੱਲ ਕਰਾਂ ਉਹ ਵੀ ਪ੍ਰੈਸ਼ਰ ਨਾਲ ਸੀ 13 ਮਹੀਨੇ ਬੈਠ ਕੇ ਇਹਨਾਂ ਤੋਂ ਧੱਕੇ ਨਾਲ ਜਿਹੜੇ ਕਾਨੂੰਨ ਰੱਦ ਕਰਾਏ ਨੇ ਤੇ ਹੁਣ ਅੱਜ ਉਹ ਪੰਜਾਬ ਚ ਆ ਰਿਹਾ ਅੱਜ ਪੰਜਾਬ ਦੇ ਆ ਵੋਟਾਂ ਦੀ ਉਮੀਦ ਕਰ ਸਤੋ ਆ ਰਿਹਾ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆ ਰਿਹਾ ਸਾਡੇ ਮੂਰੇ ਸਰੀਏ ਗੱਡੇ ਹੋਏ ਸਾਡੇ 700 ਕਿਸਾਨ ਸ਼ਹੀਦ ਕਰਤਾ ਸਾਡਾ ਹੁਣ ਕਿਸਾਨ ਇੱਕ ਸ਼ੁਭ ਕਰਮ ਸ਼ਹੀਦ ਕਰਤਾ ਕੁਣ ਵੀ ਸਾਡੇ ਮੂਹਰੇ ਰਾਹ ਰੋਕ ਕੇ ਬੈਠੇ ਹੋਏ ਨੇ ਤੇ ਉਹ ਮੰਗਾ ਮੋਟਾ ਮੰਗਣ ਇੱਥੇ ਆ ਰਿਹਾ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ ਕਾਲੀਆਂ ਝੰਡੀਆਂ ਦੇ ਨਾਲ ਜਿੱਦਣ ਵੀ ਪ੍ਰਧਾਨ ਮੰਤਰੀ ਮੋਦੀ ਇੱਥੇ ਆਉਣਗੇ ਉਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਇੱਥੇ ਵਿਰੋਧ ਕੀਤਾ ਜਾਊਗਾ ਵਿਰੋਧ ਅਸੀਂ ਬੇਨਤੀ ਕੀਤੀ ਆ ਵੀ ਪੂਰਨ ਸ਼ਾਂਤਮਈ ਢੰਗ ਦੇ ਨਾਲ ਅਸੀਂ ਵਿਰੋਧ ਕਰਾਂਗੇ ਕੋਈ ਕਿਸਾਨਾਂ ਨੂੰ ਕਹਿਆ ਵੀ ਕੋਈ ਹਿੰਸਕ ਨਹੀਂ ਹੋਣਾ ਕੋਈ ਜ਼ਬਰਦਸਤੀ ਨਹੀਂ ਕਰਨੀ ਪਰ ਵਿਰੋਧ ਸਾਡਾ ਹੱਕ ਮੰਨਦਾ ਕਿਉਂਕਿ ਸਾਡੇ ਇਹਨਾਂ ਨੇ ਅਤਿਆਚਾਰ ਕੀਤੇ ਆ ਸਾਨੂੰ ਇਨਸਾਫ ਨਹੀਂ ਮਿਲਿਆ ਸਾਨੂੰ ਐਮਐਸਪੀ ਨਹੀਂ ਦਿੱਤੀ ਸਾਡੇ ਭਾਅ ਦੁੱਗਣੇ ਨਹੀਂ ਕੀਤੇ ਉਹਦੇ ਲਈ ਅਸੀਂ ਅੰਦਰ ਪੰਜਾਬ ਚ ਸ਼ਾਂਤਮਈ ਟੰਗ ਦੇ ਨਾਲ ਵਿਰੋਧ ਕਰਾਂਗੇ